ਤੁਸੀਂ ਵੇਖ ਰਹੇ ਹੋ ਪੰਜਾਬੀ ਨਿਊਜ਼ ਚੈਨਲ ਲੋਕ ਸਮਾਚਾਰ। ਅੱਜ ਅਸੀਂ ਪਹੁੰਚੇ ਹਾਂ ਪਿੰਡ ਵਿਛੋਆ, ਬਲਾਕ ਅਜਨਾਲਾ ਦੇ ਪਿੰਡ ਵਿਛੋਆ ਦੇ ਵਿੱਚ, ਜਿਹੜਾ ਕਿ ਮੈਗਾ ਪੀਟੀਐਮ ਉਹਨਾਂ ਦੀ ਕਵਰੇਜ ਕਰਨ ਵਾਸਤੇ ਸਕੂਲ ਵਿੱਚ ਆ ਕੇ ਅਸੀਂ ਪ੍ਰਿੰਸੀਪਲ ਸਾਹਿਬ ਨੂੰ ਮਿਲੇ ਆ। ਆਓ ਉਹਨਾਂ ਨੂੰ ਮਿਲ ਕੇ ਪੁੱਛਦੇ ਹਾਂ ਕਿ ਜਿਹੜਾ ਅੱਜ ਜਿਹੜਾ ਜਿਹੜੇ ਪ੍ਰੋਗਰਾਮ ਹੈ, ਉਸ ਬਾਰੇ ਜਿਹੜੀ ਜਾਣਕਾਰੀ ਉਹ ਲੈਣ ਵਾਸਤੇ। ਸਭ ਤੋਂ ਪਹਿਲਾਂ ਭੈਣ ਜੀ, ਆਪਣਾ ਨਾਮ ਦੱਸੋ ਜੀ।
ਹਾਂਜੀ, ਮੈਂ ਰੁਪਿੰਦਰ ਰੰਧਾਵਾ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਛੋਆ। ਮੈਂ ਬਹੁਤ ਧੰਨਵਾਦੀ ਹਾਂ ਲੋਕ ਸਮਾਚਾਰ ਦਾ ਕਿ ਉਹਨਾਂ ਨੇ ਸਾਡੇ ਸਕੂਲ ਨੂੰ ਅੱਗੇ ਵੀ ਮੌਕਾ ਦਿੱਤਾ ਸੀਗਾ ਆਪਣੇ ਵਿਚਾਰ ਰੱਖਣ ਦਾ ਅਤੇ ਆਪਣੀ ਗਤੀਵਿਧੀਆਂ ਬਾਰੇ ਜਾਣਕਾਰੀ ਦੇਣ ਦਾ। ਅੱਜ ਵੀ ਸਾਡੇ ਸਕੂਲ ਦੇ ਵਿੱਚ ਆਏ ਨੇ। ਉਹਨਾਂ ਦਾ ਇਸ ਮੌਕੇ 'ਤੇ ਸਾਡੇ ਸਕੂਲ ਦੇ ਵਿੱਚ ਆ ਕੇ ਸਾਰਿਆਂ ਨਾਲ ਜੋ ਮੈਗਾ ਪੀਟੀਐਮ ਅੱਜ ਹੋ ਰਹੀ ਆ, ਉਸ ਨੂੰ ਸਾਂਝੀ ਕਰਨਾ ਵਾ। ਸੋ ਬਹੁਤ ਬਹੁਤ ਧੰਨਵਾਦ।
ਸੋ ਅੱਜ ਜਿਹੜਾ ਹੋਰ ਤੁਸੀਂ ਜਿਹੜੇ ਬੱਚੇ ਪੜ੍ਹਦੇ, ਉਹਨਾਂ ਦੇ ਪੇਰੈਂਟਸ ਵੀ ਸੱਦੇ ਨੇ, ਤੇ ਹੋਰ ਵੀ ਜਿਹੜਾ ਕੀ ਕੀ ਤੁਸੀਂ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਉਹਦੇ ਵਿੱਚ ਕੀ ਕੀ ਤੁਸੀਂ ਕਰ ਰਹੇ ਹੋ?
ਅੱਜ ਸਰਕਾਰ ਵੱਲੋਂ ਪੂਰੇ ਪੰਜਾਬ ਦੇ ਵਿੱਚ ਮੈਗਾ ਪੀਟੀਐਮ ਦੇ ਤੌਰ 'ਤੇ ਜਿਹੜਾ ਵਾ ਗਤੀਵਿਧੀ ਸਾਰੇ ਹੀ ਪੰਜਾਬ ਦੇ ਸਕੂਲਾਂ 'ਚ ਹੋ ਰਹੀ ਹੈ, ਜਿਸ ਅਧੀਨ ਸਾਡਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿਛੋਆ ਵੀ ਇਸ ਮੈਗਾ ਪੀਟੀਐਮ ਲਈ ਪੂਰੀ ਤਿਆਰੀ ਕੀਤੀ ਹੋਈ ਹੈ। ਇਸ ਮੈਗਾ ਪੀਟੀਐਮ ਦੇ ਵਿੱਚ ਵਿਦਿਆਰਥੀਆਂ ਦੀ ਜੋ ਕਾਰਗੁਜ਼ਾਰੀ ਹੈ, ਜੋ ਹੁਣ ਤੱਕ ਉਹਨਾਂ ਨੇ ਆਪਣੇ ਇਸ ਅਧਿਆਤਮਕ ਸ- ਜਿਹੜਾ ਸਾਲ ਸੀਗਾ ਵਿੱਦਿਆ ਵਾਲਾ, ਉਹਦੇ ਵਿੱਚ ਜਿਹੜੀ ਜਿਹੜੀ ਗਤੀਵਿਧੀਆਂ ਦੇ ਵਿੱਚ ਜਾਂ ਜਿਹੜੇ ਜਿਹੜੀ ਕਾਰਗੁਜ਼ਾਰੀ ਉਹਨਾਂ ਨੇ ਪੇਪਰਾਂ ਦੇ ਵਿੱਚ ਕੀਤੀ ਆ, ਉਹ ਅੱਜ ਸਾਰੀ ਦੀ ਸਾਰੀ ਅਧਿਆਪਕਾਂ ਨੇ ਉਹਨਾਂ ਦੇ ਮਾਪਿਆਂ ਨਾਲ ਸਾਂਝੀ ਕਰਨੀ। ਈਵਨ ਜੋ ਸਰਕਾਰ ਵੱਲੋਂ ਅੱਜ ਕੱਲ੍ਹ ਸਮਰੱਥ ਮਿਸ਼ਨ, ਹੰਡਰਡ ਪਰਸੈਂਟ ਮਿਸ਼ਨ ਅਤੇ ਹੋਰ ਗਤੀਵਿਧੀਆਂ ਕਰਵਾਈਆਂ ਜਾ ਰਹੀਆਂ ਨੇ ਤਾਂ ਕਿ ਵਿਦਿਆਰਥੀਆਂ ਦੀ ਆਲ ਰਾਊਂਡ ਡਿਵੈਲਪਮੈਂਟ ਹੋ ਸਕੇ, ਉਹਨਾਂ ਸਾਰੀਆਂ ਚੀਜ਼ਾਂ ਬਾਰੇ ਅਧਿਆਪਕਾਂ ਨੇ ਮਾਪਿਆਂ ਨੂੰ ਜਿਹੜੀ ਆ ਉਹ ਜਾਣਕਾਰੀ ਦੇਣੀ ਹੈ। ਧੰਨਵਾਦ।
ਜਿਹੜਾ ਇਹ ਸਕੂਲ ਦਾ ਐਸਐਮਸੀ ਜਿਹੜੀ, ਉਹਦੇ ਵੀ ਤੁਸੀਂ ਮੈਂਬਰ ਸੱਦੇ ਆ, ਤੇ ਕਿਹੜੇ ਕਿਹੜੇ ਨੇ?
ਅੱਜ ਸਰਕਾਰ ਵੱਲੋਂ ਹੀ ਸਾਰੀਆਂ ਐਸਐਮਸੀ ਮੈਂਬਰਸ, ਪਿੰਡ ਦੇ ਪਤਵੰਤੇ ਮੈਂਬਰਸ, ਪਿੰਡ ਦੀਆਂ ਪੰਚਾਇਤਾਂ ਅਤੇ ਹੋਰ ਮਾਪਿਆਂ ਨੂੰ, ਉਹਨਾਂ ਦੇ ਨਾਲ ਨਾਲ ਜਿਹੜੇ ਵੀ ਕੋਈ ਵੀ ਇਸ ਸਕੂਲ ਨੂੰ ਵਿਜ਼ਿਟ ਕਰਨ ਆਉਣਗੇ ਅਤੇ ਉਹਨਾਂ ਦਾ ਪੂਰਨ ਆਦਰ ਸਤਿਕਾਰ ਕੀਤਾ ਜਾਵੇਗਾ। ਐਸਐਮਸੀ ਮੈਂਬਰਸ ਮਾਪਿਆਂ ਦੇ ਲਈ ਖਾਸ ਤੌਰ ਤੇ ਸਰਕਾਰ ਦੀ ਹਦਾਇਤ ਹੈ, ਬੜੇ ਆਦਰ ਸਤਿਕਾਰ ਦੇ ਨਾਲ ਉਹਨਾਂ ਸਾਰਿਆਂ ਦਾ ਸਵਾਗਤ ਕਰਨਾ ਵਾ, ਉਹਨਾਂ ਦਾ ਖਾਣ ਪੀਣ ਦਾ, ਚਾਹ ਪਾਣੀ ਦਾ ਜਿਹੜਾ ਪ੍ਰਬੰਧ ਕੀ ਕਰਨਾ ਵਾ। ਉਹ ਸਾਡੇ ਸਕੂਲ ਵੱਲੋਂ ਵੀ ਸਾਰੇ ਦੇ ਸਾਰੇ ਅਧਿਆਪਕਾਂ ਨੇ ਰਲ ਕੇ ਬਹੁਤ ਹੀ ਕਲਾਸਰੂਮਸ ਦੀ ਵਧੀਆ ਡੈਕੋਰੇਸ਼ਨ ਕੀਤੀ ਆ, ਸਵਾਗਤੀ ਗੇਟ ਬਣਾਇਆ ਵਾ। ਥਾਂ ਥਾਂ ਦੇ ਉੱਤੇ ਸਰਕਾਰ ਵੱਲੋਂ ਮੈਗਾ ਪੀਟੀਐਮ ਦੇ ਵਿੱਚ ਜੋ ਕਵਰ ਕੀਤੇ ਜਾ ਰਹੇ ਨੇ, ਜਿਸ ਤਹਿਤ ਸਕੂਲਾਂ ਦੇ ਵਿੱਚ ਅਗਲੇ ਸਾਲ ਦੀ ਜਿਹੜੀ ਦਾਖਲਾ ਮੁਹਿੰਮ ਆ, ਉਹਦੇ ਬਾਰੇ ਵੀ ਅੱਜ ਅਸੀਂ ਸਾਰੇ ਅਧਿਆਪਕਾਂ ਨੇ ਮਾਪਿਆਂ ਨੂੰ ਜਾਣਕਾਰੀ ਦੇਣੀ ਆ ਅਤੇ ਪਿੰਡ ਦੀ ਪੰਚਾਇਤ ਅਤੇ ਐਸਐਮਸੀ ਮੈਂਬਰਸ ਨੂੰ ਵੀ ਨਾਲ ਲੈ ਕੇ ਅੱਜ ਜਿਹੜੇ ਨਵੇਂ ਸਾਲ ਦੀ ਐਡਮਿਸ਼ਨ ਆ, ਉਸ ਬਾਰੇ ਇੱਕ ਅਸੀਂ ਰੈਲੀ ਵੀ ਜਿਹੜੀ ਆ ਉਹ ਅੱਜ ਪਿੰਡ ਦੇ ਵਿੱਚੋਂ ਜਿਹੜੀ ਆ ਉਹ ਅਸੀਂ ਕੱਢਾਂਗੇ। ਸੋ ਸਾਰੇ ਹੀ ਮਾਪੇ ਬੜੇ ਉਤਸ਼ਾਹ ਦੇ ਨਾਲ, ਮੈਂ ਦੇਖ ਰਹੀ ਹਾਂ ਕਿ ਸਕੂਲ ਦੇ ਵਿੱਚ ਆਲਮੋਸਟ ਸਾਰੀਆਂ ਕਲਾਸਾਂ ਦੇ ਵਿੱਚ ਮਾਪੇ ਬਹੁਤ ਹੀ ਉਤਸ਼ਾਹ ਦੇ ਨਾਲ ਸਕੂਲ ਆਏ ਹੋਏ ਨੇ। ਈਵਨ ਅੱਜ ਅਧਿਆਪਕਾਂ ਨੇ ਸਤੰਬਰ ਪ੍ਰੀਖਿਆ ਦੇ ਵਿੱਚ ਜਿਹੜੇ ਫਸਟ, ਸੈਕਿੰਡ, ਥਰਡ ਬੱਚੇ ਆਏ ਨੇ, ਉਹਨਾਂ ਸਾਰਿਆਂ ਨੂੰ ਹੀ ਕਲਾਸ ਦੇ ਵਿੱਚ ਅਧਿਆਪਕਾਂ ਨੇ ਪ੍ਰਾਈਜ਼ਿਸ ਦੇ ਕੇ ਤੇ ਸਨਮਾਨਿਤ ਕੀਤਾ।
ਬੜੇ ਹੀ ਵਿਸਤਾਰ ਦੇ ਨਾਲ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਬਹੁਤ ਹੀ ਸਤਿਕਾਰਯੋਗ ਰੁਪਿੰਦਰ ਰੰਧਾਵਾ ਜੀ, ਜਿਹੜਾ ਕਿ ਬੜੇ ਹੀ ਸੁਚੱਜੇ ਢੰਗ ਦੇ ਨਾਲ ਸਾਰੇ ਪ੍ਰਬੰਧਾਂ ਨੂੰ ਕਰਦੇ ਨੇ। ਤੁਸੀਂ ਵੇਖ ਰਹੇ ਹੋ ਪੰਜਾਬੀ ਨਿਊਜ਼ ਚੈਨਲ ਲੋਕ ਸਮਾਚਾਰ, ਪੱਤਰਕਾਰ ਨਿਰਮਲ ਸਿੰਘ ਵਿਛੋਆ ਜੀ।